ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ।
ਹਰਪ੍ਰੀਤ ਸਿੰਘ ਜੀ, ਅੱਜ ਤੁਸੀਂ ਕਿਹੜਾ ਉਪਰਾਲਾ ਕਰ ਰਹੇ, ਕਿਹੜਾ ਕਰ ਰਹੇ ਜੀ?
ਸਰ, ਇਹ ਉਪਰਾਲਾ ਜੋ ਕਰ ਰਿਹਾ, ਮੈਂ ਆਪਣੇ ਬੱਚੇ ਦੀ ਜਾਨ ਬਚਾਉਣ ਲਈ ਇੱਕ ਮੁਹਿੰਮ ਸ਼ੁਰੂ ਕਰ ਰਿਹਾ ਵਾਂ, ਜੋ ਕਿ ਮੈਂ ਆਪਣੇ ਸ਼ਹਿਰ ਜੰਡਿਆਲਾ ਗੁਰੂ ਤੋਂ ਸ਼ੁਰੂ ਕਰਦੇ ਹੋਏ ਅੰਮ੍ਰਿਤਸਰ ਸਾਹਿਬ, ਸ੍ਰੀ ਅੰਮ੍ਰਿਤਸਰ ਸਾਹਿਬ ਜਾਵਾਂਗਾ ਤੇ ਉੱਥੋਂ ਹਰਿਮੰਦਰ ਸਾਹਿਬ ਤੋਂ ਵੀ ਆਪਾਂ ਮੱਥਾ ਟੇਕਦੇ ਹੋਏ ਆਪਾਂ ਆਲ ਇੰਡੀਆ ਜਿੰਨੇ ਵੀ ਸਾਡੇ ਗੁਰਦੁਆਰੇ ਆ ਜਾਂ ਕੋਈ ਸੰਸਥਾਵਾਂ ਵਾ, ਸਟੇਟਾਂ ਵਾ, ਸਾਰੀ ਜਗ੍ਹਾ ਘੁੰਮਾਂਗੇ ਤੇ ਜਗ੍ਹਾ ਜਗ੍ਹਾ ਜਾ ਕੇ ਲੋਕਾਂ ਅੱਗੇ ਅਪੀਲ ਕਰਾਂਗੇ, ਜਾ ਕੇ ਆਪਣੇ ਬੱਚੇ ਲਈ ਅਪੀਲ ਕੀ ਆਪਾਂ ਬੱਚੇ ਆਪਣੇ ਲਈ ਭੀਖ ਹੀ ਮੰਗਾਂਗਾ ਮੈਂ ਆਪਣੇ ਲਈ ਕਿ ਹਾਂ ਵੀ ਮੇਰੇ ਬੱਚੇ ਦੀ ਜਾਨ ਬਚ ਸਕੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ 27 ਕਰੋੜ ਬਹੁਤ ਵੱਡੀ ਰਕਮ ਹੈਗੀ ਹੈ, ਪਰ ਵੇਖਿਆ ਜਾਵੇ ਤੇ ਆਪਣੇ ਦੇਸ਼ ਦੀ ਜਨਸੰਖਿਆ ਅੱਗੇ ਕੁਝ ਵੀ ਨਹੀਂ ਹੈਗਾ। ਅਗਰ ਦੇਖਿਆ ਜਾਵੇ 5 ਲੱਖ ਬੰਦਾ 5-500 ਵੀ ਦਿੰਦਾ ਤੇ ਭਾਈ ਸਰ 25 ਕਰੋੜ, 25 ਕਰੋੜ ਰੁਪਇਆ ਆ ਜਾਂਦਾ ਵਾ। ਤੇ ਜੇ ਆਪਣੇ ਦੇਸ਼ ਦੀ ਜਨਸੰਖਿਆ ਬਹੁਤ ਜ਼ਿਆਦਾ ਤਾਂ ਕਰੋੜ ਰੁਪਇਆ ਕੁਝ ਵੀ ਨਹੀਂ ਹੈ। ਤੇ ਮੈਂ ਬਸ ਜਾਂਦੇ ਹੋਏ ਰਾਹ ਦੇ ਵਿੱਚ ਖੁਦ ਉਹਨਾਂ ਮੈਨੂੰ ਵੇਖਣ, ਦੇਖ ਕੇ ਮੈਨੂੰ ਪੁੱਛਣ ਤਾਂ ਕਿ ਮੈਂ ਕਿ ਤੁਸੀਂ ਕਿਸ ਕੰਮ ਲਈ ਜਾ ਰਹੇ ਹੋ, ਤੇ ਮੈਂ ਲੋਕਾਂ ਨੂੰ ਦੱਸ ਸਕਾਂ ਤੇ ਤਾਂ ਜੋ ਲੋਕ ਮੇਰੀ ਮਦਦ ਕਰ ਸਕਣ। ਮੈਂ ਇਹ ਮੁਹਿੰਮ ਜਿਹੜੀ ਇਸੇ ਕਰਕੇ ਸ਼ੁਰੂ ਕੀਤੀ ਹੈ, ਜੋ ਮੈਂ ਆਪਣੇ Punjab ਤੋਂ ਲੈ ਕੇ ਲਾਸਟ ਸਾਊਥ ਦੇ ਤਾਮਿਲਨਾਡੂ ਤੱਕ ਜਾਊਂਗਾ ਤੇ ਆਪਣੇ ਬੱਚੇ ਦੀ ਮਦਦ ਲਈ ਲੋਕਾਂ ਅੱਗੇ ਹੱਥ ਫੈਲਾ ਕੇ ਮਦਦ ਮੰਗੂੰਗਾ, ਚਾਹੇ ਮੈਨੂੰ ਭੀਖ ਵੀ ਮੰਗਣੀ ਪਵੇ, ਉਹ ਵੀ ਮੰਗੂੰਗਾ ਆਪਣੇ ਬੱਚੇ ਦੀ ਜਾਨ ਲਈ।
ਪ੍ਰਿਆ ਜੀ, ਕੀ ਹੁਣ ਤੱਕ ਕਿੰਨੇ ਕੁ ਪੈਸੇ ਇਕੱਠੇ ਹੋ ਗਏ ਤੁਹਾਨੂੰ?
ਹੁਣ ਤੱਕ ਆਪਾਂ 1.5 ਕਰੋੜ ਦੇ ਲਗਭਗ ਪਹੁੰਚ ਗਏ ਹਾਂ।
ਤੇ ਕੀ ਬੇਟੇ ਦਾ ਨਾਂ ਤੇ ਕੀ ਦੱਸੋ ਸਾਰਾ ਕੁਝ।
ਬੇਟੇ ਦਾ ਨਾਮ ਇਸ਼ਮੀਤ ਸਿੰਘ ਹੈ ਤੇ ਇਹਨੂੰ ਇੱਕ ਬਹੁਤ ਹੀ ਗੰਭੀਰ ਬਿਮਾਰੀ ਜਿਹੜੀ ਜੈਨੇਟਿਕ ਡਿਸਆਰਡਰ ਹੁੰਦਾ ਹੈ, DMD ਕਰਕੇ ਆ, ਡੁਸ਼ੈਨ ਮਸਕੂਲਰ ਡਿਸਟ੍ਰੋਫੀ। ਇਹਦੇ ਵਿੱਚ ਬੱਚਿਆਂ ਦੇ ਮਾਸਪੇਸ਼ੀ ਕਮਜ਼ੋਰ ਹੋ ਜਾਂਦੇ ਆ, ਹੌਲੇ ਹੌਲੇ ਚੱਲਣਾ, ਤੁਰਨਾ, ਫਿਰਨਾ ਸਾਰਾ ਕਮਜ਼ੋਰ ਹੋ ਜਾਂਦਾ ਹੈ।
ਤੇ ਅੱਜ ਕੀ ਤੁਸੀਂ ਉਪਰਾਲਾ ਕਰ ਰਹੇ ਜੀ?
ਸਾਨੂੰ 1.5-2 ਮਹੀਨੇ ਹੋ ਗਏ ਆ। ਅਸੀਂ ਪਹਿਲਾਂ ਵੀ ਨਿਊਜ਼ 'ਚ ਆਏ ਸੀ ਤੇ ਅਸੀਂ ਸਾਰਿਆਂ ਨੂੰ ਇਹੀ ਗੁਹਾਰ ਲਾਈ ਸੀ ਕਿ ਜਿੰਨਾ ਹੋ ਸਕੇ ਵੱਧ ਚੜ੍ਹ ਕੇ ਸਾਡੀ ਮਦਦ ਕਰਨ, ਕਿਉਂਕਿ ਸਾਡੇ ਬੱਚੇ ਕੋਲ ਬਹੁਤ ਸਮਾਂ ਘੱਟ ਆ। ਨਾਲੇ ਹੁਣ ਆਪਾਂ ਆਪਣੀ ਗੱਡੀ ਨੂੰ ਤਿਆਰ ਕੀਤਾ ਆ ਤੇ ਇਹਦਾ ਇੱਕ ਮੁਹਿੰਮ ਬਣਾਈ ਆ ਜਿਸ 'ਚ #ਸੇਵਇਸ਼ਮੀਤ, ਇਸ਼ਮੀਤ ਨੂੰ ਬਚਾਓ ਕਰਕੇ ਅਸੀਂ ਪੂਰੇ ਭਾਰਤ ਵਿੱਚ ਜਾਵਾਂਗੇ ਤੇ ਸਾਰੇ ਲੋਕਾਂ ਨੂੰ ਜਾਗਰੂਕ ਵੀ ਕਰਾਂਗੇ ਤੇ ਆਪਾਂ ਉਹਨਾਂ ਤੇ ਹੱਥ ਜੋੜ ਕੇ ਬੇਨਤੀ ਵੀ ਕਰਦੇ ਆ, ਅੱਗੇ ਆਉਣ, ਵੱਧ ਚੜ੍ਹ ਕੇ ਸਾਡੀ ਮਦਦ ਕਰਨ ਤਾਂ ਕਿ ਮੈਂ ਆਪਣੇ ਬੱਚੇ ਦੀ ਜ਼ਿੰਦਗੀ ਬਚਾ ਸਕਾਂ।
ਕਿੰਨਾ ਖਰਚਾ ਲੱਗਣਾ?
ਖਰਚਾ ਤੇ ਭਾਜੀ 27 ਕਰੋੜ ਦਾ ਆ ਕੁੱਲ।
ਹੁਣ ਤੱਕ ਕਿੰਨੀ ਮਦਦ ਹੋ ਚੁੱਕੀ ਹੈ?
1.5 ਕਰੋੜ ਦੇ ਲਗਭਗ ਅਸੀਂ ਪਹੁੰਚ ਗਏ ਹਾਂ।
ਇਹ ਹੁਣ ਭਾਰਤ ਯਾਤਰਾ ਕਿੱਥੇ ਕਿੱਥੇ ਜਾ ਰਹੇ ਜੀ?
ਆਪਾਂ ਆਪਣੀ ਭਾਰਤ ਯਾਤਰਾ ਖੂਹੀ ਸਾਹਿਬ ਗੁਰਦੁਆਰਾ ਤੋਂ ਸਟਾਰਟ ਕਰਕੇ ਹੁਣ ਹਰਿਮੰਦਰ ਸਾਹਿਬ ਚੱਲੇ ਆ। ਉੱਥੋਂ ਜਾ ਕੇ ਫਿਰ ਆਪਾਂ ਦਿੱਲੀ ਜਾਵਾਂਗੇ, ਬੰਗਲਾ ਸਾਹਿਬ। ਬੰਗਲਾ ਸਾਹਿਬ ਤੋਂ ਜਿਹੜਾ ਵੀ ਰਾਸਤੇ 'ਚ ਗੁਰਦੁਆਰਾ ਆਏਗਾ, ਚਾਹੇ ਭਾਵੇਂ ਰਾਜਸਥਾਨ ਸਟੇਟ, ਯੂਪੀ ਆਏਗਾ, ਯੂਪੀ ਦੇ ਗੁਰਦੁਆਰੇ, ਫਿਰ ਆਪਾਂ ਉਹ ਤੋਂ ਅੱਗੇ ਜਾਵਾਂਗੇ ਬਿਹਾਰ, ਪਟਨਾ ਸਾਹਿਬ, ਅਨੰਦਪੁਰ ਸਾਹਿਬ, ਹਜੂਰ ਸਾਹਿਬ, ਜਿਹੜੇ ਵੀ ਗੁਰਦੁਆਰੇ 'ਚ ਆਪਾਂ ਮੱਥਾ ਟੇਕ ਸਕਾਂਗੇ, ਆਪਣੇ ਬੱਚੇ ਨੂੰ ਆਸ਼ੀਰਵਾਦ ਵੀ ਦਿਵਾਵਾਂਗੇ, ਨਾਲੇ ਇਸ ਗੱਲ ਨੂੰ ਸਾਰੇ ਲੋਕਾਂ ਤੱਕ ਵੀ ਪਹੁੰਚਾਵਾਂਗੇ।